ਮੇਰੇ ਨਾਲ ਦਾ ਯਾਰ ਉਹ ਜਿਹੜਾ ਬੰਦਾ ਦੋਸਤ ਆ ਮੇਰਾ, ਉਹ ਰੈੱਡ ਲਾਈਟਾਂ ਕ੍ਰੋਸ ਕਰਕੇ ਜਿਹੜਾ ਬੰਦਾ ਉਹ ਉੱਥੇ ਖੜ੍ਹ ਵੀ ਗਿਆ। ਤੇ ਇੱਕ ਮਿੰਟ ਕ੍ਰੋਸ ਕਰ ਲਈਏ। ਹੁਣ ਜਿਹੜੀ ਆ ਬੱਤੀ ਆ ਉਹ ਲੰਘਣ ਲਈ ਸਹੀ ਹੋਈ ਆ। ਤਾਂ ਤੁਹਾਨੂੰ ਕੀ ਲੱਗਦਾ ਯਾਰ, ਉਹ ਬੰਦਾ ਸਬਰ ਸੰਤੋਖ ਦੀ ਜ਼ਿੰਦਗੀ 'ਚ ਗੱਲ ਕਰ ਸਕਦਾ ਜਿਹੜਾ ਬੰਦਾ ਤੀਹ ਸੈਕਿੰਡ ਨਹੀਂ ਵੇਟ ਕਰ ਸਕਦਾ? ਤਾਂ ਤੁਹਾਨੂੰ ਕੀ ਲੱਗਦਾ ਕਿ ਉਹ ਬੰਦਾ ਜੇ ਕੱਲ੍ਹ ਨੂੰ ਇਹ ਗੱਲ ਕਰੇ ਕਿ ਮੈਨੂੰ ਸਬਰ ਕਿਉਂ ਨਹੀਂ ਜਾਂ ਮੈਂ ਸਬਰਵਾਨ ਹੋਣਾ ਚਾਹੁੰਦਾ, ਤਾਂ ਕਿਵੇਂ ਹੋ ਸਕਦਾ? ਤਾਂ ਇਹ ਚੀਜ਼ਾਂ ਮੈਨੂੰ ਇੱਦਾਂ ਲੱਗਦੀਆਂ ਕਿ ਹਰ ਇੱਕ ਚੀਜ਼ ਜਿਹੜੀ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਤੋਂ ਵੀ ਵੱਡੀਆਂ ਗੱਲਾਂ ਹੁੰਦੀਆਂ। ਜੇ ਅੱਜ ਆਪਾਂ ਕਿਤੇ ਵੀ ਤੀਹ ਸੈਕਿੰਡ ਨਹੀਂ ਆਪਾਂ ਵੇਟ ਕਰ ਸਕਦੇ, ਤਾਂ ਕੱਲ੍ਹ ਨੂੰ ਆਪਾਂ ਕਹਿ ਦਈਏ ਵੀ ਮੈਨੂੰ ਇਹ ਚੀਜ਼ 'ਚ ਸਬਰ ਆ ਜੇ, ਸੰਤੋਖ ਆ ਜੇ, ਤਾਂ ਇਹ ਪੋਸੀਬਲ ਹੋ ਸਕਦਾ। ਤਾਂ ਉਹ ਵੀ ਚੱਲ ਜਦੋਂ ਆਪਾਂ ਨੂੰ ਐਮਰਜੈਂਸੀ ਉਹ ਤਾਂ ਜਾਣਾ ਹੀ ਜਾਣਾ, ਉਦੋਂ ਤਾਂ ਆਪਾਂ ਨੂੰ ਰਿਸਕ ਵੀ ਲੈਣਾ ਪੈ ਸਕਦਾ ਵੀ ਆਪਾਂ ਨੂੰ ਬਹੁਤ ਐਮਰਜੈਂਸੀ ਆ, ਪਰ ਆਪਾਂ ਫਰੀ ਆ, ਕੋਈ ਆਪਣੇ ਕੋਲ ਅੱਗੇ ਕੰਮ ਨਹੀਂ ਗਾ, ਤਾਂ ਫਿਰ ਵੀ ਰਿਸਕ ਲੈਣਾ, ਬਾਕੀ ਰੂਲਸ ਵੀ ਜਿਹੜੇ ਆ ਉਹਨਾਂ ਨੂੰ ਫੋਲੋ ਨਾ ਕਰਨਾ। ਮਤਲਬ ਹਰ ਇੱਕ ਕੰਟਰੀ ਦੇ, ਹਰ ਇੱਕ ਰੀਜਨ ਦੇ ਅਲੱਗ ਨਿਯਮ ਹੁੰਦੇ ਆ। ਹਵਾ ਬਹੁਤ ਚੱਲ ਰਹੀ ਹੈ ਅੱਜ ਠੰਡੀ। ਤਾਂ ਇੱਦਾਂ ਮੈਨੂੰ ਨਹੀਂ ਲੱਗਦਾ ਕਿ ਜੇ ਆਪਾਂ ਗੱਲਾਂ ਉਸ ਲੈਵਲ ਦੀਆਂ ਕਰੀਏ ਤੇ ਹਰਕਤਾਂ ਆਪਣੀਆਂ ਉਸ ਲੈਵਲ ਦੀਆਂ ਹੋਣ।